ਅੱਜ ਸਰਦਾਰ ਬਾਦਲ ਦੇ ਜਨਮ ਦਿਨ ਦੇ ਦਿਨ ਮੈਂ ਸਮਝਦੀ ਹਾਂ ਉਹਨਾਂ ਵਾਸਤੇ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੋ ਸਕਦੀ ਕਿ ਜਿਹੜੇ ਇਨਸਾਨ ਨੇ ਆਪਣੀ ਸਾਰੀ ਉਮਰ punjab ਵਾਸਤੇ, ਖਾਸ ਤੌਰ ਤੇ ਐਜੂਕੇਸ਼ਨ ਦੇ ਫੀਲਡ ਵਿੱਚ punjab ਦੀ ਜਵਾਨੀ ਵਾਸਤੇ ਉਹਨਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ। ਇਸ ਸ਼ਾਨਦਾਰ ਸਕੂਲ ਦੇ ਬੱਚਿਆਂ ਨੂੰ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਹੁਣੇ ਦੱਸਿਆ। ਅੱਜ ਸਰਦਾਰ ਬਾਦਲ ਦੇ ਜਨਮ ਦਿਨ ਦੇ ਦਿਨ ਮੈਂ ਸਮਝਦੀ ਹਾਂ ਉਹਨਾਂ ਵਾਸਤੇ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੋ ਸਕਦੀ ਕਿ ਜਿਹੜੇ ਇਨਸਾਨ ਨੇ ਆਪਣੀ ਸਾਰੀ ਉਮਰ punjab ਵਾਸਤੇ, ਖਾਸ ਤੌਰ ਤੇ ਐਜੂਕੇਸ਼ਨ ਦੇ ਫੀਲਡ ਵਿੱਚ punjab ਦੀ ਜਵਾਨੀ ਵਾਸਤੇ ਉਹਨਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ। ਇਸ ਇਲਾਕੇ ਤੇ ਤਾਂ ਮੈਂ ਆਹ ਕਹਿ ਸਕਦੀ ਹਾਂ ਕਿ ਜੇ ਇਸ ਸਾਡੇ ਪਿਛੜੇ ਹੋਏ ਇਲਾਕੇ 'ਚ ਪਹਿਲਾ ਕੁੜੀਆਂ ਦਾ ਜੇ ਸਕੂਲ ਆਇਆ, ਉਹ ਵੀ ਬਾਦਲ ਸਾਹਿਬ ਦੀ ਦੇਣ। ਕੁੜੀਆਂ ਦੇ ਜੇ ਪਹਿਲਾ ਕਾਲਜ ਆਇਆ, ਉਹ ਵੀ ਬਾਦਲ ਸਾਹਿਬ ਦੀ ਦੇਣ। ਜਿੱਥੇ ਇਲਾਕੇ ਦੀ ਕੁੜੀਆਂ ਹੀ ਨਹੀਂ, ਲੇਕਿਨ ਦੂਰ ਦੁਰਾਡੇ ਭਾਵੇਂ ਰਾਜਸਥਾਨ ਤੋਂ ਹੋਣ, ਭਾਵੇਂ ਹਰਿਆਣੇ ਤੋਂ ਹੋਣ, ਉੱਥੇ ਦੀ ਧੀਆਂ ਵੀ ਸਾਡੀ ਧੀਆਂ ਨੇ ਆ ਕੇ ਇੱਥੋਂ ਸਿੱਖਿਆ ਲੈ ਕੇ ਅੱਗੇ ਜਾ ਕੇ ਉਹਨਾਂ ਨੇ ਆਪਣੇ ਪਰਿਵਾਰਾਂ ਦਾ ਨਾਂ ਰੋਸ਼ਨ ਕੀਤਾ। ਲੇਕਿਨ ਹਰ ਖੇਤਰ ਵਿੱਚ ਉਹਨਾਂ ਨੇ ਚਾਹਾ ਕਿ ਬੱਚੇ ਅੱਗੇ ਵਧਣ। ਭਾਵੇਂ ਆਪਾਂ ਦੇਖੀਏ ਕਿ ਗਰਲਸ ਕਾਲਜ ਹੋਏ ਇੱਥੇ ਦਾ, ਜਾਂ ਫਿਰ ਮਾਤਾ ਭਾਗ ਕੌਰ ਅਕੈਡਮੀ ਜਿੱਥੇ ਆਰਮਡ ਫੋਰਸਸ ਦੀ ਟ੍ਰੇਨਿੰਗ ਮਿਲਦੀ ਹੈ, ਇਹ ਵੀ ਬਾਦਲ ਸਾਹਿਬ ਦੀ ਸੋਚ, ਜਿੱਥੇ ਅੱਜ ਬੱਚੇ ਤੇ ਬੱਚੀਆਂ ਇਸ ਅਕੈਡਮੀ ਤੋਂ ਨਿਕਲ ਕੇ ਵੱਡੀ ਵੱਡੀ ਪੋਸਟਾਂ 'ਚ ਦੇਸ਼ ਦੀ ਸੇਵਾ ਕਰ ਰਹੇ ਨੇ। ਮੈਂ ਕੱਲ ਫਤਿਹਗੜ੍ਹ ਸਾਹਿਬ ਸੀਗੀ ਤੇ ਉੱਥੇ ਵੀ ਜਿਹੜੀ ਧਾਰਮਿਕ ਸਿੱਖਿਆ ਵਾਸਤੇ ਸਾਡੇ ਸਿੱਖ ਕੌਮ ਦਾ ਸਿੱਖਿਆ ਬੱਚਿਆਂ ਨੂੰ, ਅਗਲੀ ਪੀੜ੍ਹੀਆਂ ਨੂੰ ਸਿਖਾਉਣ ਵਾਸਤੇ ਵੀ ਜਿਹੜਾ ਉਹਨਾਂ ਨੇ ਧਾਰਮਿਕ ਸਿੱਖਿਆ ਲਈ ਕੇਂਦਰ ਖੋਲੇ, ਉਹ ਵੀ ਬਹੁਤ ਹੀ ਵੱਡੇ ਸ਼ਲਾਘਾਯੋਗ। ਤੇ ਫਿਰ ਆਦਰਸ਼ ਸਕੂਲ ਦੀ ਸੋਚ, ਜਿੱਥੇ ਗਰੀਬ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ, ਮੈਰੀਟੋਰੀਅਸ ਸਕੂਲ ਖੋਲਣਾ, ਜਿਹੜੇ ਹੁਸ਼ਿਆਰ ਬੱਚੇ ਉਹਨਾਂ ਦੇ ਪਰਿਵਾਰਾਂ 'ਚ ਉਹ ਸ਼ਮਤਾ ਨਾ ਹੋਏ, ਉਹੋ ਜਿਹੇ ਮੈਰੀਟੋਰੀਅਸ ਸਕੂਲ, ਇਹਨਾਂ ਸਾਰਿਆਂ ਵਿੱਚ ਆਪਾਂ ਦੇਖ ਰਹੇ ਹਾਂ ਕਿ ਅੱਜ ਬੱਚੇ ਉੱਥੋਂ ਪਾਸ ਆਊਟ ਕਰਕੇ, ਇਹ ਬਾਦਲ ਸਾਹਿਬ ਦੀ ਦੇਣ, ਜਿਹਦੇ ਕਰਕੇ punjab ਦੇ ਬੱਚੇ ਅੱਗੇ ਵਧ ਰਹੇ ਨੇ। ਤੇ ਜੇ ਮੈਂ ਮਾਲਵਾ ਸਕੂਲ ਦੀ ਗੱਲ ਕਰਾਂ ਤੇ ਹੁਣੇ ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਉਹ ਕਿਹੜਾ ਖੇਤਰ ਹੈ ਜਿੱਥੇ ਇਸ ਸਕੂਲ ਦੇ ਬੱਚਿਆਂ ਨੇ ਵੱਡੀ ਪ੍ਰਾਪਤੀਆਂ ਨਹੀਂ ਪ੍ਰਾਪਤ ਕੀਤੀਆਂ? ਵਕੀਲ ਹੋਣ, ਲਾਇਰ ਹੋਣ, ਡਾਕਟਰ ਹੋਣ, ਸਪੋਰਟਸ ਹੋਣ, ਐਕਸਟਰਾ ਕਰਿਕੂਲਰ ਐਥਲੈਟਿਕਸ ਹੋਏ, ਹਰ ਪੱਖੋਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ। ਤੇ ਅੱਜ ਮੈਂ ਆਹ ਕਹਿ ਸਕਦੀ ਹਾਂ ਕਿ ਸਾਡੇ ਬਾਪੂ ਬਾਦਲ ਦੇ ਸੋਚ ਦੇ ਉੱਤੇ ਇਸ ਤੋਂ ਵੱਡੀ ਹੋਰ ਕੋਈ ਮੋਹਰ ਨਹੀਂ ਹੋ ਸਕਦੀ ਕਿ ਉਹਨਾਂ ਦੀ ਸੋਚ ਤੇ ਅੱਜ ਵੀ ਬੱਚੇ ਅੱਗੇ ਵਧੀ ਜਾ ਰਹੇ ਨੇ।